ਸੰਗਰੂਰ ਦੇ ਧੂਰੀ ਵਿੱਚ ਗੰਨਾ ਕਿਸਾਨਾਂ ਦਾ ਧਰਨਾ ਪ੍ਰਦਰਸ਼ਨ ਲਗਾਤਾਰ ਜਾਰੀ ਹੈ, ਜਿੱਥੇ 4 ਕਿਸਾਨ ਕੱਲ੍ਹ ਦੁਪਹਿਰ ਤੋਂ ਹੀ ਪੈਟਰੋਲ ਤੇ ਸਲਫਾਸ ਦੀਆਂ ਗੋਲੀਆਂ ਲੈ ਕੇ SDM ਦੇ ਦਫ਼ਤਰ ਦੀ ਤੀਸਰੀ ਮੰਜ਼ਲ ਦੀ ਛੱਤ ਤੇ ਚੜ੍ਹੇ ਹੋਏ ਹਨ। ਉੱਥੇ ਬਾਕੀ ਕਿਸਾਨਾਂ ਨੇ SDM ਨੂੰ ਘੇਰ ਕੇ ਰੱਖਿਆ ਹੋਇਆ ਹੈ ਅਤੇ ਪੂਰੀ ਰਾਤ SDM ਤਹਿਸੀਲਦਾਰ ਸਣੇ 15 ਤੋਂ ਲੈ ਕੇ 17 ਕਰਮਚਾਰੀਆਂ ਨੂੰ ਬੰਧਕ ਵੀ ਬਣਾ ਕੇ ਰੱਖਿਆ ਗਿਆ। ਕਿਸਾਨਾਂ ਨੇ ਕਿਹਾ ਕਿ ਜਦੋਂ ਤੱਕ ਉਹਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ ਹਨ, ਉਹ ਆਪਣਾ ਸੰਘਰਸ਼ ਜਾਰੀ ਰੱਖਣਗੇ ਅਤੇ ਜੇਕਰ ਇਹ ਜਲਦੀ ਨਾਲ ਫੈਸਲਾ ਨਾ ਹੋਇਆ ਤਾਂ ਸੰਘਰਸ਼ ਤਿੱਖਾ ਵੀ ਕੀਤਾ ਜਾ ਸਕਦਾ ਹੈ। ਉਧਰ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਨੇ ਕਿਹਾ ਹੈ ਕਿ ਕਿਸਾਨਾਂ ਨਾਲ ਗੱਲਬਾਤ ਦਾ ਦੌਰ ਜਾਰੀ ਹੈ ਅਤੇ ਉਮੀਦ ਹੈ ਕਿ ਜਲਦੀ ਹੀ ਕਿਸਾਨ ਆਪਣਾ ਪ੍ਰਦਰਸ਼ਨ ਖਤਮ ਕਰ ਲੈਣਗੇ।
ਹਾਂਜੀ, ਕੀ ਕਹਿਣਾ ਜੀ ਜਿਹੜਾ ਤੁਸੀਂ ਇਹ ਪ੍ਰੋਟੈਸਟ ਕਰ ਰਹੇ ਹੋ ਤੇ ਕਿੰਨੇ ਬੰਦੇ ਅੰਦਰ ਹੈ ਤੇ ਰਾਤ ਮੀਟਿੰਗ ਵੀ ਕੀਤੀ ਹੈ ਡੀਸੀ ਸਾਹਿਬ ਨੇ, ਕੀ ਬਣਿਆ ਉਹਦਾ ਜੀ?
ਹਾਂਜੀ, ਇਹ ਸਾਡਾ ਜਿਹੜਾ ਧਰਨਾ ਹੈ ਜੀ, ਇਹ 7 ਤਰੀਕ ਤੋਂ ਲੈ ਕੇ ਚੱਲ ਰਿਹਾ। ਪ੍ਰਸ਼ਾਸਨ ਨੇ ਜਾਂ ਮੈਨੇਜਮੈਂਟ ਨੇ ਇਸ ਲਗਾਤਾਰ ਧਰਨੇ ਦੇ ਵਿੱਚ ਕੋਈ ਸਾਨੂੰ ਹੌਸਲਾ ਅਫਜ਼ਾਈ ਨਹੀਂ ਸਾਡੀ ਕੀਤੀ ਕੋਈ ਵੀ ਅਸੀਂ ਮੀਟਿੰਗਾਂ ਕਰਕੇ ਇਹ ਪੇਮੈਂਟਾਂ ਦੇ ਦਈਏ। ਜੋ ਕੱਲ੍ਹ ਸਾਨੂੰ ਸਰਗਰਮੀ ਨਾਲ ਇਹ ਪ੍ਰੋਗਰਾਮ ਕਰਨ ਰਿਹਾ, ਸਾਡੇ 4 ਸਾਥੀ ਨੇ ਉੱਪਰ ਛੱਤ 'ਤੇ ਚੜ੍ਹੇ ਹੋਏ ਨੇ ਅਤੇ ਬਾਕੀ ਜਿਹੜੇ ਜੋ ਪ੍ਰਸ਼ਾਸਨ ਦੇ ਅਧਿਕਾਰੀ ਨੇ 17 ਤੋਂ 19 ਮੁਲਾਜ਼ਮ ਅੰਦਰ ਬੰਦ ਕੀਤੇ ਗਏ ਨੇ, ਜਿਨ੍ਹਾਂ ਦੇ ਵਿੱਚ ਮਾਨਯੋਗ SDM ਸਾਹਿਬ ਅਤੇ ਤਹਿਸੀਲਦਾਰ ਸਾਹਿਬ ਵੀ ਸ਼ਾਮਲ ਨੇ। ਅਤੇ ਰਾਤ ਸਾਡੀ DC ਸਾਹਿਬ ਅਤੇ SSP ਸਾਹਿਬ ਨਾਲ ਵੀ ਮੀਟਿੰਗ ਹੋਈ ਹੈ। ਉਹ ਮੀਟਿੰਗ ਦੇ ਵਿੱਚ ਸਾਨੂੰ ਕੋਈ ਜ਼ਿਆਦਾ ਭਰੋਸਾ ਨਹੀਂ ਲੱਗਿਆ ਵੀ ਸਾਡਾ ਮਸਲਾ ਕਦੋਂ ਹੱਲ ਹੋਊਗਾ। ਉਹ ਵੀ ਹਰੇਕ ਵੀ ਮੁਲਾਜ਼ਮ ਜਾਂ ਅਫਸਰ ਕੰਨੀ ਕਤਰਾ ਰਿਹਾ ਵੀ ਅਸੀਂ ਇਹ ਫੈਸਲੇ ਦੇ ਵਿੱਚ ਆਈਏ।
ਤੇ ਹੁਣ ਕੀ ਆਪਣਾ ਅਗਲਾ ਐਕਸ਼ਨ ਕੀ ਹੋਊਗਾ?
ਅਗਲਾ ਜੇ ਸਾਡਾ ਸ਼ਾਮ ਸਵੇਰ ਕੋਈ ਹੱਲ ਨਾ ਕੀਤਾ ਗਿਆ, ਸਾਨੂੰ ਇਦੋਂ ਵੀ ਤਿੱਖਾ ਸੰਘਰਸ਼ ਲਿਖਣਾ ਪਊਗਾ ਹੋਰ, ਕਿਉਂਕਿ ਅਸੀਂ ਅੱਕੇ ਪਿਆ, ਨਾ ਅਸੀਂ ਲੇਬਰਾਂ ਨੂੰ ਪੈਸੇ ਦੇਣ ਜੋਗਰੇ ਨੇ ਸਾਡੇ ਕੋਲੇ, ਨਾ ਘਰ ਦੇ ਬੱਚਿਆਂ ਦੀ ਪੜ੍ਹਾਈ ਦੇ, ਨਾ ਦਾਖਲਿਆਂ ਦੇ ਪੈਸੇ ਦੇਣ ਨੂੰ ਅਸੀਂ ਮਜਬੂਰ ਹੋਏ ਪਿਆ। ਔਰ ਅਸੀਂ ਕਰੀਏ ਤਾਂ ਕੀ ਕਰੀਏ? ਤੂੰ ਸੰਘਰਸ਼ ਸਾਨੂੰ ਤਿੱਖੇ ਲਿਖਣੇ ਪੈਣਗੇ। ਪ੍ਰਸ਼ਾਸਨ ਇਹ ਗੱਲ ਨੂੰ ਨੋਟ ਕਰੇ।
ਹਰਦੀਪ ਸਿੰਘ ਜੀ, ਜਿਹੜਾ ਰਾਤ ਸਾਰੀ ਰਾਤ ਉਰੇ ਧਰਨਾ ਚੱਲਿਆ, ਕੀ ਕਹਿਣਾ ਉਹਦੇ ਬਾਰੇ? ਕਿੰਨੇ ਮੁਲਾਜ਼ਮ ਅੰਦਰ ਹੈ ਤੇ ਕੀ ਸੰਘਰਸ਼ ਕਰ ਰਹੇ ਹੋ ਤੁਸੀਂ?
ਮੁਲਾਜ਼ਮ 15 ਤੋਂ 17 ਮੁਲਾਜ਼ਮ ਅੰਦਰ ਨੇ ਜੀ। ਸਾਡੀ ਗੰਨੇ ਦੀ ਪੇਮੈਂਟ ਨਹੀਂ ਦਿੱਤੀ ਜਾ ਰਹੀ। ਅਸੀਂ ਬਹੁਤ ਦੁਖੀ ਹਾਂ। ਚਾਰ ਕਿਸਾਨ ਦੁਖੀ ਹੋ ਕੇ ਸਲਫਾਸ ਪੈਟਰੋਲ ਲੈ ਕੇ ਛੱਤ ਦੇ ਉੱਤੇ ਕੱਲ੍ਹ ਤੋਂ ਬੈਠੇ ਨੇ ਜੀ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਸਾਡੀ ਪੇਮੈਂਟ ਦਾ ਜਲਦ ਤੋਂ ਜਲਦ ਹੱਲ ਕੀਤਾ ਜਾਵੇ। ਅਸੀਂ ਪੇਮੈਂਟ ਲਏ ਬਿਨਾਂ ਘਰ ਨੂੰ ਵਾਪਸ ਨਹੀਂ ਜਾਵਾਂਗੇ।
ਕੁਝ ਪੈਟਰੋਲ ਤੇ ਸਲਫਾਸ ਦੀਆਂ ਬੋਤਲਾਂ ਲੈ ਕੇ ਛੱਤ ਤੇ ਚੜੇ ਨੇ, ਪ੍ਰਸ਼ਾਸਨ ਕੀ ਕਰ ਰਿਹਾ?
ਜੀ, ਕੱਲ ਇਹ ਜਿਹੜਾ ਭਗਵਾਨਪੁਰਾ ਸ਼ੂਗਰ ਮਿਲ ਧੂਰੀ ਦੇ ਡਿਊਜ਼ ਨੂੰ ਲੈ ਕੇ ਜਿਹੜੇ ਗੰਨੇ ਦੇ ਕਿਸਾਨ ਪ੍ਰੋਟੈਸਟ ਕਰ ਰਹੇ ਨੇ, ਇਹਨਾਂ ਨੇ SDM ਦਫ਼ਤਰ ਦੇ ਜੋ ਘਿਰਾਓ ਕਰਨ ਤੋਂ ਬਾਅਦ ਇਹਨਾਂ ਨੂੰ ਅਸੀਂ ਇੱਥੇ ਦੇਰ ਰਾਤ ਤੱਕ ਸਾਡੀ ਮੀਟਿੰਗ ਚੱਲਦੀ ਰਹੀ। ਮੈਂ ਤੇ SSP ਸਾਹਿਬ, ADC development ਤੇ SP headquarter, ਸਾਰਿਆਂ ਨੇ ਇਹਨਾਂ ਦੇ ਜਿਹੜੇ ਪੰਜ ਨੁਮਾਇੰਦਿਆਂ ਨਾਲ ਡਿਟੇਲ ਦੇ ਵਿੱਚ ਮੀਟਿੰਗ ਕੀਤੀ ਹੈ। ਹੁਣ ਗੌਰਮੈਂਟ ਦਾ ਗੰਨਾ ਕਿਸਾਨ ਵੱਲੋਂ ਕੋਈ ਵੀ ਡਿਊਜ਼ ਬਾਕੀ ਨਹੀਂ ਹੈ। 11 ਕਰੋੜ ਦਾ ਜਿਹੜਾ ਬਕਾਇਆ ਸਰਕਾਰ ਨੇ ਦੇਣਾ ਸੀਗਾ, ਉਹ ਪਿਛਲੇ ਹਫਤੇ ਇਹਨਾਂ ਨੂੰ ਫਾਈਨੈਂਸ ਡਿਪਾਰਟਮੈਂਟ ਨੇ ਰਿਲੀਜ਼ ਕਰ ਦਿੱਤਾ ਗਿਆ। ਹੁਣ ਨਿਰੋਲ ਜਿਹੜੀ ਜ਼ਿੰਮੇਵਾਰੀ 60 ਕਰੋੜ ਦੇ ਆਸ-ਪਾਸ ਜਿਹੜੀ ਇਹਨਾਂ ਦੀ ਡਿਊਜ਼ ਖੜੀਆਂ ਨੇ, ਉਹ ਮਿਲ ਓਨਰ ਦੀ ਹੈ। ਅੱਜ ਵੀ ਮੈਂ ਹੁਣ ਇਹਨਾਂ ਦੇ ਕਿਸਾਨ ਦੇ ਜਥੇਬੰਦੀ ਫੇਰ ਸਾਡੇ ਕੋਲ ਆ ਰਹੀ ਹੈ। ਮਿਲ ਦੇ ਜਿਹੜੀ ਮੈਨੇਜਮੈਂਟ ਇੱਥੇ, ਉਹਨਾਂ ਦੇ ਜਨਰਲ ਮੈਨੇਜਰ, ਉਹਨਾਂ ਦੇ ਫਾਈਨੈਂਸ ਡਿਪਾਰਟਮੈਂਟ ਦੇ ਹੈੱਡ ਆਲਰੇਡੀ ਮੇਰੇ ਕੋਲ DC ਦਫ਼ਤਰ ਦੇ ਵਿੱਚ ਪਹੁੰਚਣ ਵਾਲੇ ਨੇ। ਅਸੀਂ ਇੱਕ ਸੈਕਿੰਡ ਰਾਊਂਡ ਆਫ ਮੀਟਿੰਗ ਕਰਾਂਗੇ ਇਹਨਾਂ ਦੇ ਨਾਲ, ਤਾਂ ਕਿ ਇਹਨਾਂ ਦਾ ਇਹ ਦੇਖਿਆ ਜਾ ਸਕੇ ਵੀ ਇਹਨਾਂ ਨੇ ਜਿਹੜੇ 40 ਕਰੋੜ ਦਾ ਲੋਨ ਅਪਲਾਈ ਇਹਨਾਂ ਨੇ ਟੋਟਲ ਕੀਤਾ, ਜਿਹਦੇ ਵਿੱਚੋਂ 25 ਕਰੋੜ ਦਾ ਲੋਨ SBI ਦਾ ਹੈ ਤੇ 15 ਕਰੋੜ PNB ਦਾ ਹੈ। ਹੁਣ ਇਹਨੂੰ ਕਿੱਦਾਂ ਅਸੀਂ ਲੋਨ ਦਾ ਪ੍ਰੋਸੈਸ ਫਾਸਟ ਟਰੈਕ ਕਰਾ ਸਕਦੇ ਹਾਂ, ਤਾਂ ਕਿ ਕਿਸਾਨਾਂ ਦੀ ਪੇਮੈਂਟ ਛੇਤੀ ਤੋਂ ਛੇਤੀ ਹੋ ਸਕੇ।
ਸੰਗਰੂਰ ਤੋਂ ਕੈਮਰਾਮੈਨ ਜਸਵੀਰ ਮਾਨ ਦੇ ਨਾਲ ਹਰਸ਼ ਕੌਸ਼ਲ ਦੀ ਰਿਪੋਰਟ, ਪੰਜਾਬ ਟੁਡੇ।